ਭਇਓ ਕਿਰਪਾਲ ਠਾਕੁਰ ਸੇਵਕ ਕੋ, ਸਵਰੇ ਹਲਤ ਪਲਾਤਾ। ਧੰਨ ਸੇਵਕ ਸਫਲ ਉਹ ਆਇਆ, ਜਿਨ ਨਾਨਕ ਖਸਮ ਪਛਾਤਾ। ਪੂਰਨ ਦੇਖਿਓ ਆਤਮਾ, ਦ્વੈਤਹਿ ਸਰਬ ਨਿਵਾਰ। ਭਈ ਸ਼ਾਂਤ ਮਨ ਸੰਤ ਜੋ, ਤਿਨ ਪਦ ਨਮੋ ਹਮਾਰ। ਜੁਗੋ ਜੁਗ ਅਟਲ ਸਤਿਗੁਰੂ, ਚਵਰ ਛਤਰ ਤਖਤ ਦੇ ਮਾਲਕ ਸਤਿਗੁਰੂ, ਗੁਰੂ ਗ੍ਰੰਥ ਕਲਯੁਗ ਭਇਓ ਸ੍ਰੀ ਗੁਰੂ ਰੂਪ ਮਹਾਨ, ਦਸ ਪਾਤਸ਼ਾਹੀਆਂ ਰੂਪ ਇਹੋ ਗੁਰੂ ਗ੍ਰੰਥ ਜੀ ਜਾਨ। ਗੁਰੂ ਦਰਸ ਜੇ ਦੇਖਣਾ ਸ੍ਰੀ ਗ੍ਰੰਥ ਦਰਸਾਏ, ਬਾਤ ਕਰਨ ਗੁਰ ਸੋ ਚਾਹੈ ਪੜੈ ਗ੍ਰੰਥ ਚਿਤ ਲਾਏ। ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਅਤੇ ਪਵਿੱਤਰ ਹਜ਼ੂਰੀ ਦੇ ਵਿੱਚ ਸੁਭਾਏ ਮਾਨ ਜੁੜ ਬੈਠੀ ਸਾਧ ਸੰਗਤ ਜੀ, ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਫਤਿਹ ਕਰੋ ਜੀ ਪ੍ਰਵਾਨ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। waheguru. ਗੁਰਮੰਤਰ ਹੈ ਜਪ ਹਉਮੈ ਖੋਈ। ਆਪ ਜੀ ਕਾਫੀ ਲੰਮੇ ਸਮੇਂ ਤੋਂ ਸੇਵਾ ਅਤੇ simran ਦੇ ਪੁੰਜ ਧੰਨ ਧੰਨ ਸ਼੍ਰੀਮਾਨ santbaba ਬਲਵੰਤ ਸਿੰਘ ਜੀ ਮਹਾਰਾਜ, ਸ਼੍ਰੀਮਾਨ ਜੀ ਲੰਗਰਾਂ ਵਾਲੇ, Rara Sahib ਵਾਲੇ, ਉਹਨਾਂ ਦੀ ਉੱਨੀਵੀਂ ਸਾਲਾਨਾ ਬਰਸੀ ਸਮਾਗਮ ਤੇ ਜੁੜ ਕਰਕੇ ਬੈਠੇ ਹੋ। ਔਰ ਦਾਸ ਤੋਂ ਪਹਿਲਾਂ ਬੇਅੰਤ ਮਹਾਂਪੁਰਖਾਂ ਪਾਸੋਂ ਆਪ ਜੀ ਹਰੀ ਜਸ ਕਥਾ ਕੀਰਤਨ ਸਰਵਣ ਕੀਤਾ ਹੈ।
ਸਾਧ ਸੰਗਤ ਜੀ, ਬੀਤਰਾਗ ਮਹਾਂਪੁਰਖ ਦੇ ਤਾਂ ਦਰਸ਼ਨਾਂ ਦਾ ਹੀ ਪੁੰਨ ਹੈ। ਸਾਧੂ ਨਾਮ ਦਰਸ਼ਨਮ ਪੁੰਨਿਅਮ ਤੀਰਥ ਭੂਤਾ ਹੀ ਸਾਧਵਹ ਕਾਲੇਨ ਫਲਤੀ ਤੀਰਥਾਹ ਸਤਿਆਹ ਸਾਧੂ ਸਮਾਗਮਹ। ਸਾਧ ਕੈ ਸੰਗ ਨਹੀਂ ਕਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ। ਕਮਾਈ ਵਾਲਿਆਂ ਦੇ ਤਾਂ ਦਰਸ਼ਨ ਹੀ ਦੁਰਲੱਭ ਹਨ। ਔਰ ਇਹ ਭਲਵਾਨ ਨਗਰ ਦੀ ਧਰਤੀ ਧੰਨ ਹੈ ਭਾਈ। ਇਸ ਧਰਤੀ ਦਾ ਜ਼ਰਾ ਜ਼ਰਾ ਕਿਣਕਾ ਕਿਣਕਾ ਪਵਿੱਤਰ ਹੈ। ਸਾਧ ਸੰਗਤ ਜੀ, ਆਪ ਨਾਰਾਇਣ ਕਲਾ ਧਾਰ ਜਗ ਮਹਿ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਜਿੱਥੈ ਜਾਏ ਬਹਿ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ RAM ਰਾਜੇ। ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਨੇ ਇਸ ਪਾਵਨ ਧਰਤੀ ਤੇ ਚਰਨ ਪਾਉਣੇ ਕੀਤੇ ਔਰ ਇਸ ਧਰਤੀ ਨੂੰ ਹੋਰ ਚਾਰ ਚੰਨ ਲਾਏ। ਜਿਹੜਾ ਮਾਣ ਭਲਵਾਨ ਨਗਰ ਨੂੰ ਮਿਲਿਆ, ਹਰ ਇੱਕ ਨਗਰ ਨੂੰ ਇਹ ਮਾਣ ਸੰਗਤ ਜੀ ਨਹੀਂ ਮਿਲਦਾ। ਧੰਨ ਧੰਨ ਸ਼੍ਰੀ ਮਾਨ santbaba ਬਲਵੰਤ ਸਿੰਘ ਜੀ ਮਹਾਰਾਜ ਜੀ ਦੇ ਆਪ ਜੀ ਦੇ ਨਗਰ ਵਿੱਚ ਜਨਮ ਲੈਣ ਕਰਕੇ ਇਹ ਧਰਤੀ ਹੋਰ ਵੀ ਭਾਗਾਂ ਵਾਲੀ ਹੋ ਗਈ। ਬਸੁੰਧਰਾ ਪੁਨੈਵਤੀ ਚਾਤੇਨ, ਮਾਤਾ ਧੰਨ, ਪਿਤਾ ਧੰਨ, ਕੁੱਲ ਧੰਨ, ਨਗਰ ਧੰਨ, ਪਦ ਕੰਜਨ ਜਾਸ ਪੁਨੀਤ ਧਰਾ, ਰਜ ਪਾਵਨ ਤੇ ਜਗ ਪਾਪ ਮਿਟਾਈ। ਭੂਮੰਡਲ ਸ਼੍ਰਿੰਗਾਰ ਸੰਤ ਮਰਾਲ ਨਿਵਾਸ ਜੈ, ਹੰਤ ਨੇ ਪੁਰਤਾਲ ਸਾਧ ਸੰਗ ਵਿਜੋਗ ਜੈ। ਉਸ ਨਗਰ ਦੀ ਸੋਭਾ ਨੂੰ ਚਾਰ ਚੰਨ ਲੱਗ ਜਾਂਦੇ ਨੇ ਜਿੱਥੇ ਬ੍ਰਹਮ ਗਿਆਨੀ ਮਹਾਂਪੁਰਖ ਜਨਮ ਵੀ ਲੈਂਦਾ। ਕਰਮ ਭੂਮੀ ਉਹਨਾਂ ਦੀ Rara Sahib ਦੀ ਪਾਵਨ ਧਰਤੀ ਹੈ ਭਾਈ। ਜਨਮ ਭੂਮੀ ਭਲਵਾਨ ਹੈ। ਧੰਨ ਸੋ ਵੰਸ, ਧੰਨ ਸੋ ਪਿਤਾ, ਧੰਨ ਸੋ ਮਾਤਾ, ਜਿਨ ਜਨ ਜਣੇ, ਜਿਨ ਸਾਸ ਗਿਰਾਸ ਧਿਆਇਆ ਮੇਰਾ ਹਰ ਹਰ, ਸੇ ਸਾਚੀ ਦਰਗਹਿ ਹਰ ਜਨ ਬਣੇ। ਨਹੀਂ ਮਾਣ ਮਿਲਦਾ ਹਰ ਇੱਕ ਨਗਰ ਨੂੰ। ਫਿਰ ਕਮਾਈ ਵਾਲਿਆਂ ਦੀ ਸੰਗਤ ਮਿਲੀ ਸੰਗਤ ਜੀ, ਸੰਗਤ ਵੀ ਪੂਰਿਆਂ ਦੀ। ਜਨਮ ਨਗਰ ਭਲਵਾਨ, ਕਰਮ ਭੂਮੀ Rara Sahib ਦੀ ਪਾਵਨ ਧਰਤੀ। ਤੇ ਜਦੋਂ ਸੰਤ ਜੀ ਮਹਾਰਾਜ ਦੇ ਚਰਨਾਂ ਵਿੱਚ baba ਜੀ ਚਲੇ ਗਏ ਨਾ, ਭਾਈ ਗੁਰਦਾਸ ਜੀ ਦੇ ਬਚਨਾਂ ਨੂੰ ਸੱਤ ਕਰਕੇ ਦਿਖਾਇਆ ਸ਼੍ਰੀ ਮਾਨ ਮਹਾਰਾਜ ਨੇ ਵੀ ਮੁਰਦਾ ਹੋਏ ਮੁਰੀਦ ਨਾ ਗੱਲੀ ਹੋਵਣਾ, ਸਬਰ ਸਿਦਕ ਸ਼ਹੀਦ ਭਰਮ ਭੁੱਖ ਹੋਵਣਾ, ਗੋਲਾ ਮੁੱਲ ਖਰੀਦ ਕਾਰੇ ਜੋਬਣਾ, ਨਾ ਤਿਸ ਭੁੱਖ ਨਾ ਨੀਂਦ ਨਾ ਖਾਣਾ ਸੋਵਣਾ, ਨਾ ਤਨ ਦੀ ਪ੍ਰਵਾਹ ਸੰਗਤ ਜੀ, ਦਾਸ ਦੇ ਵਿੱਦਿਆ ਦਾਤੇ, ਜੀਵਨ ਦਾਤੇ ਮਹਾਂਪੁਰਖ ਸ਼੍ਰੀ ਮਾਨ ਮਹੰਤ ਬਾਬਾ ਮਹਿੰਦਰ ਸਿੰਘ ਜੀ ਮਹਾਰਾਜ, ਇਸ ਭਲਵਾਨ ਨਗਰ ਦੀ ਧਰਤੀ ਨੂੰ ਦਾਸ ਕਿਉਂ ਨਮਸਕਾਰਾਂ ਵਾਰ-ਵਾਰ ਕਰਦਾ ਜਦੋਂ ਵੀ ਇਸ ਸਥਾਨ ਤੇ ਆਈਦਾ, ਕਿਉਂਕਿ ਦਾਸ ਦੇ ਵਿੱਦਿਆ ਦਾਤੇ, ਜੀਵਨ ਦਾਤੇ ਮਹਾਂਪੁਰਖ ਮਹੰਤ ਬਾਬਾ ਮਹਿੰਦਰ ਸਿੰਘ ਜੀ ਮਹਾਰਾਜ ਨੇ ਇਸ ਸਥਾਨ ਤੇ ਕਾਫੀ ਲੰਮਾ ਸਮਾਂ ਸੇਵਾ ਨਿਭਾਈ ਔਰ ਇਸ ਸਥਾਨ ਤੇ ਰਹਿ ਕੇ ਕਿਤਨੇ ਆਪਣੇ ਵਿਦਿਆਰਥੀਆਂ ਨੂੰ ਵਿੱਦਿਆ ਦੀਆਂ ਦਾਤਾਂ ਵੰਡੀਆਂ ਮਹਾਂਪੁਰਖਾਂ ਨੇ। ਉਹਨਾਂ ਦੀ ਵੀ ਕਰਮ ਭੂਮੀ ਤਾਂ Rara Sahib ਹੈ, ਜਨਮ ਭੂਮੀ ਭਿੱਖੀ ਖੱਟੜਾ ਹੈ, ਪਰ ਭਲਵਾਨ ਨਗਰ ਦੀ ਧਰਤੀ ਤੇ ਆ ਕੇ ਬਾਬਾ ਮਹਿੰਦਰ ਸਿੰਘ ਮਹਾਰਾਜ ਨੇ, ਜਿਨ੍ਹਾਂ ਨੂੰ ਸੰਗਤ ਜੀ waheguru ਨਹੀਂ ਸੀ ਕਹਿਣਾ ਆਉਂਦਾ ਨਾ waheguru, ਉਹਨਾਂ ਨੂੰ ਮਹਾਂਪੁਰਖਾਂ ਨੇ ਇਸ ਧਰਤੀ ਤੇ ਖੰਡ ਪਾਠੀ ਬਣਾਇਆ, ਕੀਰਤਨ ਦੀਆਂ ਦਾਤਾਂ ਬਖਸ਼ੀਆਂ। ਤਬ ਲਗ ਵਿਦਿਆ ਕੋ ਪੜੋ ਜਬ ਲਗ ਘਟ ਮੈਂ ਪ੍ਰਾਨ, ਜਹਾਂ ਧਨੀ ਪਹੁੰਚੇ ਨਹੀਂ ਤੈ ਪਹੁੰਚੇ ਵਿਦਵਾਨ। ਔਰ ਮਾਤਾ ਪਿਤਾ ਉਹ ਦੁਸ਼ਮਣ ਨੇ ਜਿਹੜੇ ਆਪਣੇ ਬੱਚਿਆਂ ਨੂੰ ਵਿੱਦਿਆ ਨਹੀਂ ਪੜ੍ਹਾਉਂਦੇ। ਇੱਕ ਸੰਸਾਰੀ ਵਿੱਦਿਆ, ਇੱਕ ਪਰਮਾਰਥ ਦੀ ਵਿੱਦਿਆ ਹੈ। ਸੰਸਾਰੀ ਵਿੱਦਿਆ ਸੰਸਾਰੀ ਤਲ ਤੇ ਮਾਣ ਦਿਵਾਵੇਗੀ, ਪਰਮਾਰਥ ਦੀ ਵਿੱਦਿਆ ਦੁਨੀਆ ਦੇ ਜਿਹੜੇ ਮਰਜ਼ੀ ਕੋਨੇ ਵਿੱਚ ਚਲੇ ਜਾਵੋ ਭਾਈ, ਉਸਨੇ ਲੋਕ ਵਿੱਚ ਵੀ ਮਾਣ ਦਿਵਾਉਣਾ ਔਰ ਪਰਲੋਕ ਵਿੱਚ ਵੀ ਮਾਣ ਦਿਵਾਉਣਾ ਹੈ। ਮਾਤ ਪਿਤਾ ਸੋ ਸਤਰੂ ਹੈ, ਬਾਲ ਪੜਾਵਤ ਨਾਹੇ, ਸੋਭਾ ਨਾ ਪਾਵੇ ਸਭਾ ਮੈਂ ਜਿਉ ਬਗ ਹੰਸਨ ਮਾਹੇ। ਔਰ ਵਿੱਦਿਆ ਮਿਹਨਤ ਦੀ ਹੈ, ਉਦਮ ਕਰਕੇ ਸ੍ਰੀ ਮਿਲੈ, ਕੀਰਤ ਤਿਆਗੈ ਹੋਤ, ਬੁੱਧ ਕਰਮ ਅਨੁਸਾਰ ਹੈ, ਵਿੱਦਿਆ ਅਭਿਆਸ ਉਦੋਤ। ਧੰਨ ਸ਼੍ਰੀ ਮਾਨ ਜੀ ਮਹਾਰਾਜ ਇੱਕ ਸਰੀਰ ਦਾ ਉਹਲਾ ਦੇ ਗਏ ਆ। ਕਿੰਨੀ ਫੁਲਵਾੜੀ ਉਹਨਾਂ ਦੀ ਬੈਠੀ ਹੈ। ਸੰਤ ਬਾਬਾ ਧਰਮਪਾਲ ਸਿੰਘ ਜੀ, ਸੰਤ ਬਾਬਾ ਰਣਜੀਤ ਸਿੰਘ ਜੀ, ਦਸ ਤੋਂ ਪਹਿਲਾਂ ਮਹਾਂਪੁਰਖ ਹਾਜ਼ਰੀ ਭਰ ਕੇ ਗਏ ਨੇ। ਬੁਰਜ ਲਿੱਟਾ ਵਾਲੇ ਸੰਤ ਬਾਬਾ ਜਸਪਾਲ ਸਿੰਘ ਜੀ, ਹੋਰ ਅਣਗਿਣਤ ਸ਼੍ਰੀਮਾਨ ਬਾਬਾ ਸੰਤੋਖ ਸਿੰਘ ਜੀ, ਕਿਵੇਂ ਆਪਣੇ ਪਿਆਰੇ ਦੀ ਯਾਦ ਨੂੰ ਹਿਰਦੇ ਵਿੱਚ ਸਮੋਈ ਬੈਠੇ ਹਨ ਭਾਈ। ਇਹ ਤਾਂ ਜਿਸ ਪਿਆਰੇ ਸਿਉ ਨੇਹੋ ਤਿਸ ਆਗੈ ਮਰ ਚੱਲੀਐ, ਧ੍ਰਿਗ ਜੀਵਨ ਸੰਸਾਰ ਤਾਂ ਕਿ ਪਾਛੈ ਜੀਵਣਾ। ਦਾਸ ਦਾ ਵੀ ਪੂਰਬਲਾ ਕਰਮ ਜਾਗਿਆ। ਬਾਬਾ ਮਹਿੰਦਰ ਸਿੰਘ ਮਹਾਰਾਜ ਨੇ ਆਪ ਜੀ ਇਸ ਧਰਤੀ ਭਲਵਾਨ ਤੋਂ ਉੱਨੀ ਸੌ ਬਾਨਵੇਂ ਵਿੱਚ ਡੇਰਾ ਬਾਬਾ ਮਹਿਮੇ ਸ਼ਾਹ ਜੀ ਲੋਪੋਂ ਗਏ। ਦਾਸ ਨੂੰ ਮਹਾਂਪੁਰਖਾਂ ਦੀ ਬਾਨਵੇਂ ਵਿੱਚ ਹੀ ਸੰਗਤ ਮਿਲੀ। ਆ ਸਭ ਉਹਨਾਂ ਦੀਆਂ ਰਹਿਮਤਾਂ ਬਖਸ਼ਿਸ਼ਾਂ ਹਨ ਸੰਗਤ ਜੀ। ਸੰਸਾਰ ਮਰਦਾ ਪਰ ਸਾਧੂ ਨਹੀਂ ਮਰਦਾ। ਆ ਜਿਹੜੀਆਂ ਨਿਸ਼ਾਨੀਆਂ ਨੇ ਜਿਉਂਦਿਆਂ ਦੀਆਂ ਨੇ ਭਾਈ, ਜਿਉਂਦਿਆਂ ਦੀਆਂ, ਜਿਉਂਦਿਆਂ ਦੀਆਂ ਨਿਸ਼ਾਨੀਆਂ ਹਨ। ਜੋ ਧਰਮੀ ਗੁਣਵਾਨ ਹੈ, ਆਚਾਰ ਹੈ, ਆਹਾਰ ਹੈ, ਵਿਵਹਾਰ ਹੈ, ਜਿਸ ਦੀਆਂ ਤਿੰਨੋਂ ਚੀਜ਼ਾਂ ਸ਼ੁੱਧ ਨੇ, ਉਹ ਸਰੀਰ ਕਰਕੇ ਚਲੇ ਜਾਂਦੇ ਨੇ, ਰਹਿੰਦੀ ਦੁਨੀਆ ਤੱਕ ਸੰਗਤ ਜੀ ਜੈ ਜੈਕਾਰ ਦੇ ਡੰਕੇ ਵੱਜਦੇ ਹਨ। ਪਰ ਜਿਹੜਾ ਆਚਰਣ ਤੋਂ ਡਿੱਗ ਗਿਆ, ਆਹਾਰ ਤੋਂ ਡਿੱਗ ਗਿਆ, ਵਿਵਹਾਰ ਤੋਂ ਡਿੱਗ ਗਿਆ, ਕੋਈ ਦੁਨੀਆ ਦੀ ਤਾਕਤ ਨਹੀਂ ਉਸ ਨੂੰ ਚੱਕ ਲਵੇ।
ਇੱਛਾ ਅਨਿੱਛਾ ਪ੍ਰਿਛਿਆ ਤਿਰਵਿਧ ਕਰਮ ਕੇ ਭੋਗ, ਜਨਮਤ ਹੀ ਮਰਨਾਂਤ ਲੋ ਕਹਿਤ ਸਿਆਣੇ ਲੋਗ। ਕਰਮ ਗਤੀ ਹੈ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਭਾਵੇਂ waheguru ਜੀ ਦੇ ਵਿੱਚ ਭੇਦ ਹੋ ਜਾਵੋ ਔਰ ਭਾਵੇਂ ਆਪਣੀ ਕਰਨੀ ਕਰਕੇ waheguru ਜੀ ਤੋਂ ਕੀ ਸੰਸਾਰ ਤੋਂ ਵੀ ਕੋਹਾਂ ਹੀ ਦੂਰ ਹੋ ਜਾਵੋ, ਲਾਹਨਤਾਂ ਹੀ ਪੈਣੀਆਂ ਨੇ। ਇੱਕ ਸਫਲ ਜੀਵਨ, ਇੱਕ ਅਸਫਲ ਜੀਵਨ ਹੈ। ਆਪਾਂ ਜਿਨ੍ਹਾਂ ਦੀ ਯਾਦ ਦੇ ਵਿੱਚ ਅੱਜ ਜੁੜ ਕੇ ਬੈਠੇ ਹਾਂ, ਉਹਨਾਂ ਸਤਪੁਰਸ਼ਾਂ ਦਾ ਸਫਲ ਜੀਵਨ ਹੈ ਭਾਈ। ਜੋ ਧਰਮੀ ਗੁਣਵਾਨ ਹੈ ਤੇ ਜੀਵਤ ਜਗ ਮਾਹੇ, ਅਫਲ ਜਨਮ ਹੈ ਤਿਨੋਂ ਕਾ ਜਹਾਂ ਧਰਮ ਗੁਣ ਨਾਹੇ। ਜਿਨ ਹਰ ਮਨ ਵਸਿਆ ਸੇ ਦਰ ਸਾਚੇ ਦਰ ਸਾਚੈ ਸਚਿਆਰਾ, ਉਹਨਾਂ ਦੀ ਸੋਭਾ ਜੁਗ ਜੁਗ ਹੋਈ ਕੋਈ ਨਾ ਮੇਟਣ ਹਾਰਾ। ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰ ਗੋਬਿੰਦ, ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ। ਕਿਉਂਕਿ ਦਾਸ ਕੋਈ ਵਿਦਵਾਨ ਨਹੀਂ। ਇਸੇ ਹੀ ਨਗਰ ਤੋਂ ਮਹੰਤ ਬਾਬਾ ਗੁਰਮੁਖ ਸਿੰਘ ਜੀ ਭਾਵੇਂ ਦਾਸ ਤੋਂ ਕਿਤਨੇ ਛੋਟੇ ਹਨ, ਕਿਤਨੀ ਦੇਰ ਬਾਅਦ ਮਹਾਂਪੁਰਖਾਂ ਪਾਸ ਆਏ ਬਾਬਾ ਮਹਿੰਦਰ ਸਿੰਘ ਜੀ ਦੇ ਪਾਸ, ਪਰ ਜਦ ਤੋਂ ਇਹਨਾਂ ਦੀ ਦਸਤਾਰਬੰਦੀ ਹੋ ਗਈ, ਆਪਣੇ ਆਪ ਨੂੰ ਦਾਸ ਹਮੇਸ਼ਾ ਛੋਟਾ ਸਮਝਦਾ ਹੈ। ਡੇਰਾ ਬਾਬਾ ਮਹਿਮੇ ਸ਼ਾਹ ਜੀ ਨਿਰਮਲੇ ਲੋਪੋਂ ਉਸ ਸਥਾਨ ਦਾ ਨਿਮਾਣਾ ਜਿਹਾ ਸੇਵਾਦਾਰ ਹਾਂ ਔਰ ਲੋਪੋਂ ਨਗਰ ਨੂੰ ਹੋਰ ਵੱਡਾ ਵੱਡਾ ਮਾਣ ਹੈ ਸੰਗਤ ਜੀ। ਧੰਨ ਧੰਨ ਸ਼੍ਰੀ ਮਾਨ ਸੰਤ ਬਾਬਾ ਅਤਰ ਸਿੰਘ ਜੀ ਮਹਾਰਾਜ ਰੇਰੂ ਸਾਹਿਬ ਵਾਲਿਆਂ ਦਾ ਜਨਮ ਨਗਰ ਹੈ। ਆਓ ਗੁਰੂ ਸਵਾਰਿਓ, ਇਤਨੀ ਕੁ ਹਾਜ਼ਰੀ ਕਰਨੀ ਪ੍ਰਵਾਨ, ਕਿਉਂਕਿ ਦਾਸ ਕੋਈ ਵਿਦਵਾਨ ਨਹੀਂ। ਧੰਨ ਧੰਨ ਸ਼੍ਰੀ ਬਾਬਾ ਮਹਿਮੇ ਸ਼ਾਹ ਮਹਾਰਾਜ ਜੀਆਂ ਦੇ ਉਸ ਪਾਵਨ ਪਵਿੱਤਰ ਸਥਾਨ ਦਾ, ਪੁਰਾਤਨ ਸਥਾਨ ਦਾ ਨਿਮਾਣਾ ਜਿਹਾ ਸੇਵਾਦਾਰ ਹਾਂ। ਇਹ ਤਾਂ ਰਹਿਮਤਾਂ ਸਾਧੂਆਂ ਦੀ ਸੰਗਤ ਮਿਲ ਗਈ ਭਾਈ। ਕਮਾਈ ਵਾਲੀ ਦੀ ਸੰਗਤ ਤੋਂ ਕਦੇ ਨਾ ਝਿਜਕਿਆ ਕਰੋ। ਸੰਗਤ ਕਰੀਏ ਸਾਧ ਕੀ ਜੋ ਬੰਦਿਓ ਕਰੇ ਖੁਦਾਏ, ਲੋਹਾ ਕੰਚਨ ਹੋਤੇ ਦੇਖੋ ਪਾਰਸ ਲਾਏ, ਦੇਖੋ ਪਾਰਸ ਲਾਏ ਮੂਲ ਨਾ ਜਾਣੋ ਹਾਸਾ, ਸਭ ਬਨ ਚੰਦਨ ਹੋਤ ਜਹਾਂ ਬਾਵਨ ਕਾ ਵਾਸਾ। ਕਹੇ ਗਿਰਧਰ ਕਬੀਰ ਆਏ ਨਦੀ ਸੰਸੈ ਕੀ ਤਰੀਐ, ਵੱਡੇ ਭਾਗ ਜਦ ਹੋਣ ਸੰਗਤ ਸਾਧ ਕੀ ਕਰੀਐ। ਦਾਸ ਦੇ ਜੀਵਨ ਦਾਤੇ ਵਿਦਿਆ ਦਾਤੇ ਮਹਾਂਪੁਰਖ ਸ਼੍ਰੀਮਾਨ ਮਹੰਤ ਬਾਬਾ ਮਹਿੰਦਰ ਸਿੰਘ ਜੀ ਮਹਾਰਾਜ ਜੀ ਦੀਆਂ ਬਖਸ਼ਿਸ਼ਾਂ ਨੇ ਤਾਂ ਭਾਈ ਸਾਧੂ ਨਾਮ ਦਰਸ਼ਨਮ ਪੁੰਨਿਅਮ ਤੀਰਥ ਬੂਤਾ ਹੀ ਸਾਧਵਾ, ਬਹੁ ਨਾਮ ਜਨਮ ਨਾਮ ਅੰਤੇ ਗਿਆਨਵਾਨ ਮਾਮ ਪ੍ਰਪੱਦੇ ਅਤੇ ਵਾਸੁਦੇਵਾ, ਸਰਬਮਿਤੀ ਸਾ ਮਹਾਤਮਾ ਸੋ ਦੁਰਲਭਾ। ਇਤਨੀ ਕੋ ਹਾਜ਼ਰੀ ਕਰਨੀ ਪ੍ਰਵਾਨ ਜੀ। ਕੋਟਾਨ ਕੋਟ ਸ਼ੁਕਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਬਾਬਾ ਸੰਤੋਖ ਸਿੰਘ ਜੀ, ਸ਼੍ਰੀਮਾਨ ਸੰਤ ਬਾਬਾ ਧਰਮਪਾਲ ਸਿੰਘ ਜੀ, ਸੰਤ ਬਾਬਾ ਰਣਜੀਤ ਸਿੰਘ ਜੀ ਘਲੋਟੀ ਵਾਲੇ ਮਹਾਂਪੁਰਖ ਜਿਨ੍ਹਾਂ ਨੇ ਆਪ ਜੀ ਸਮੂਹ ਸੰਗਤਾਂ ਦੇ ਦਰਸ਼ਨ ਕਰਾਏ ਹਨ, ਮਹੰਤ ਬਾਬਾ ਗੁਰਮੁਖ ਸਿੰਘ ਜੀ ਔਰ ਦਾਸ ਦੀ ਹਾਜ਼ਰੀ ਕਰਨੀ ਪ੍ਰਵਾਨ ਜੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।